ਆਜੋ ਗੱਲਬਾਤ ਕਰਨੇ ਆਪਾਂ। ਅੱਜ ਵੋਟਾਂ ਆ ਗਈਆਂ ਨੇੜੇ, ਤਿੰਨ ਚਾਰ ਸੀਟਾਂ ਖਾਲੀ ਹੋਈਆਂ ਸੀ ਤੇ ਉਹਨਾਂ ਦੀ ਆਪਾਂ ਗੱਲਬਾਤ ਕਰਨੀ ਹੈ ਤੇ ਗੱਲਬਾਤ ਉਹਨਾਂ ਦੀ ਕਰਕੇ ਦੱਸਦੇ ਹਾਂ ਆਪਾਂ ਤੁਹਾਨੂੰ ਵੀ ਕੀ ਜਿੰਨਾ ਕੁ ਦਿਮਾਗ ਕੰਮ ਕਰਦਾ। ਮੈਂ ਸਵੇਰੇ ਅਕਾਲੀਆਂ ਦੀ ਇੱਕ ਵੇਖਦਾ ਪਿਆ ਸੀ ਮੀਟਿੰਗ, ਜਿਹੜਾ ਉਹਨਾਂ ਦਾ ਰੌਲਾ ਪਿਆ ਖੜਾ ਅਕਾਲੀਆਂ ਦਾ। ਉਹਨਾਂ ਨੇ ਇੱਕ ਬੀਬੀ ਅਕਾਲੀਆਂ ਨੇ ਖਿਲਾਰੀ ਏ ਜਲੰਧਰ ਤੋਂ, ਜਲੰਧਰ ਤੋਂ ਤੇ ਜਲੰਧਰ ਤੋਂ ਜਿਹੜੀ ਉਹ ਬੀਬੀ ਖਿਲਾਰੀ ਉਹ ਪੰਥਕ ਪਾਰਟੀ ਦੀ ਖਿਲਾਰੀ ਵੀ ਸਾਡੀ ਬੀਬੀ ਪੰਥਕ ਪਾਰਟੀ ਦੀ। ਤਾਂ ਇਹ ਨਹੀਂ ਸਮਝ ਲੱਗਦੀ ਵੀ ਪੰਥਕ ਪਾਰਟੀ ਜਦੋਂ ਵੋਟਾਂ ਨੇੜੇ ਆ ਜਾਂਦੀਆਂ ਉਦੋਂ ਪੰਥਕ ਪਾਰਟੀ ਆ ਜਾਂਦੀ, ਜਦੋਂ ਵੋਟਾਂ ਚਲੀਆਂ ਜਾਂਦੀਆਂ ਉਦੋਂ ਪਿੱਛੇ ਕੋਈ ਪੰਥਕ ਪਾਰਟੀ ਨੇੜੇ ਨਹੀਂ ਆਉਂਦੀ। ਵੀ ਹੁਣ ਪੰਥਕ ਪਾਰਟੀ ਆ ਗਈ ਵੀ ਸਾਡੀ ਪੰਥਕ ਪਾਰਟੀ ਪਈ ਉਹ ਪੰਥਕ ਪਾਰਟੀ ਦੀ। ਤਾਂ ਇੱਕ ਗੱਲ ਮੈਂ ਜ਼ਰੂਰ ਕਹਿ ਦੇਣਾ, ਜਿਵੇਂ ਹੁਣ ਪ੍ਰਧਾਨ ਮੰਤਰੀ ਬਾਜੇਕੇ ਦੇ ਮੁੰਡੇ ਨੇ ਵੀ ਕਹਿ ਦਿੱਤਾ ਵੀ ਮੇਰੇ ਬਾਪ ਦੀ ਸਪੋਰਟ ਕਰੋ, ਵੀ ਮੇਰਾ ਬਾਪ ਜੇਲ੍ਹ 'ਚ ਅੰਦਰ, ਮੇਰੇ ਬਾਪ ਦਾ ਕਸੂਰ ਕੋਈ ਨਹੀਂ, ਬਗੈਰ ਵਜ੍ਹਾ ਤੋਂ ਉਹਨੂੰ ਅੰਦਰ ਰੱਖਿਆ ਨੇ, ਤਾਂ ਅਸੀਂ ਵੀ ਪੰਥਕ ਆ, ਉਹ ਵੀ ਪੰਥਕ ਬਣ ਗਏ। ਸਾਲ ਉਹਨਾਂ ਨੂੰ ਹੋ ਗਿਆ ਕਿ ਜੇਲ੍ਹ 'ਚ, ਚੌਵੀ ਸਾਲ 'ਚ ਪੰਥਕ ਬਣ ਗਏ। ਕੁੱਲ ਮਿਲਾ ਕੇ ਨਾ ਇਹ ਜਿਹੜੀ ਲੀਹ ਚੱਲ ਪਈ ਨਾ ਪੰਥਕ ਵਾਲੀ, ਆਪਾਂ ਕਹੀ ਜਾਂਦੇ ਹਾਂ, ਕਈਆਂ ਨੂੰ ਚਲੋ ਮੇਰੀ ਗੱਲ ਕੌੜੀ ਲੱਗਣੀ, ਪਰ ਪਹਿਲਾਂ ਤੁਸੀਂ ਇਹ ਆਪਾਂ ਸੋਚ ਕੇ ਵੀ ਜਿਹੜੀ ਪੰਥਕ ਸੀ, ਜਿਵੇਂ ਸਿਮਰਨਜੀਤ ਮਾਨ ਨੂੰ ਛੱਡ ਦਿੱਤਾ ਸੀ ਸਰਕਾਰ ਨੇ, ਸਿਮਰਨਜੀਤ ਮਾਨ ਨੂੰ ਨਾ ਸਰਕਾਰ ਨੇ ਕੱਢ ਦਿੱਤਾ ਸੀ ਬਾਹਰ। ਹੁਣ ਤੁਸੀਂ ਇਹ ਵੇਖ ਲਓ ਵੀ ਭਾਈ ਅੰਮ੍ਰਿਤਪਾਲ ਜਿੱਤਿਆ ਤੇ ਭਾਈ ਅੰਮ੍ਰਿਤਪਾਲ ਨੂੰ ਬਾਹਰ ਨਹੀਂ ਕੱਢਦੇ ਪਏ। ਤਾਂ ਮੇਰੀ ਇੱਕ ਗੱਲ ਨੋਟ ਅੱਜ ਤੁਸੀਂ ਕਰ ਲਿਆ ਜੇ, ਜਿਹੜੀ ਭਾਈ ਅੰਮ੍ਰਿਤਪਾਲ ਵਾਲੀ ਸੀਟ ਹੈ ਨਾ, ਇਹ ਕੈਂਸਲ ਹੋ ਜਾਣੀ ਹੈ, ਇਹ ਸੀਟ ਕੈਂਸਲ ਹੋ ਜਾਣੀ ਹੈ, ਸਵਾਲ ਨਹੀਂ ਪੈਦਾ ਹੁੰਦਾ, ਕਿਉਂਕਿ ਸਹੁੰ ਇਹਨਾਂ ਚੁੱਕਣ ਨਹੀਂ ਦੇਣੀ। ਤਾਂ ਦੱਸਦੇ ਵੀ ਆ ਵਕੀਲਾਂ ਦੀਆਂ ਗੱਲਾਂ ਬਾਤਾਂ ਸੁਣੀ ਦੀਆਂ ਨੇ ਵੀ ਤੀਹ ਦਿਨ, ਖੋਣੀ ਸੱਠ ਦਿਨ, ਤੇ ਸੱਠਾਂ ਦਿਨਾਂ ਬਾਅਦ ਆਖਦੇ ਵੀ ਕੈਂਸਲ ਵੀ ਹੋ ਜਾਂਦਾ, ਵੀ ਦੁਬਾਰੀ ਔਰ ਉੱਥੇ ਫਿਰ ਇਲੈਕਸ਼ਨ ਜੇ ਸਹੁੰ ਨਾ ਚੱਕੇ ਤਾਂ ਕੋਈ ਕਾਨੂੰਨ ਹੋਵੇਗਾ। ਤੇ ਉਹਦਾ ਜਿਤਾਉਣ ਦਾ ਫਿਰ ਫਾਇਦਾ ਕੀ ਨਿਕਲਿਆ ਲੋਕਾਂ ਨੂੰ? ਇੰਨੀ ਮਿਹਨਤ, ਕਰੋੜਾਂ ਰੁਪਈਆਂ ਦਾ ਤੇਲ ਮੱਚ ਗਿਆ, ਲੱਖਾਂ ਰੁਪਈਆਂ ਦਾ ਤੇਲ ਮੱਚ ਗਿਆ, ਕਿੰਨਾ ਨੁਕਸਾਨ ਹੋਇਆ, ਕਿੰਨਾ ਕੁਝ ਹੋਇਆ, ਤਾਂ ਸਰਕਾਰ ਉਹਨਾਂ ਨਹੀਂ ਛੱਡਦੀ ਪਈ, ਨਹੀਂ ਛੱਡਦੀ ਪਈ। ਜੇ ਹੁਣ ਇਸੇ ਤਰ੍ਹਾਂ ਹੀ ਆਪਾਂ ਪ੍ਰਧਾਨ ਮੰਤਰੀ ਬਾਜੇਕੇ ਦੀ ਚਲੋ ਗੱਲ ਤੁਸੀਂ ਕਰ ਲਓ, ਉਹਨੂੰ ਬਠਿੰਡੇ ਤੋਂ ਜਿਤਾ ਦਿੰਦੇ ਆ, ਤੇ ਸਰਕਾਰ ਨੇ ਉਹਨੂੰ ਵੀ ਨਹੀਂ ਛੱਡਣਾ ਨਾ, ਸਰਕਾਰ ਨੇ ਉਹਨੂੰ ਵੀ ਨਹੀਂ ਛੱਡਣਾ। ਉਹ ਤਾਂ ਰਹੀ ਪੰਜਾਬ ਤੱਕ ਜਾਣਾ, ਇਹ ਦਿੱਲੀ ਤੱਕ ਸੀ ਭਾਈ ਅੰਮ੍ਰਿਤਪਾਲ, ਉਹ ਪੰਜਾਬ ਤੱਕ ਸੀ, ਉਹਨੂੰ ਵੀ ਨਹੀਂ ਛੱਡਣਾ।
ਸਮਝ ਗਏ ਗੱਲ? ਤਾਂ ਬਾਕੀ ਗੱਲ ਇਹ ਰਹਿ ਗਈ ਪੰਥਕ ਦੀ। ਜਿਹੜੇ ਬੰਦੇ ਅੱਜ ਤੋਂ ਵੀਹ ਵੀਹ ਸਾਲ ਸਜ਼ਾ ਤੇ ਅਠਾਰਾਂ ਅਠਾਰਾਂ ਸਾਲ ਉੱਤੇ ਕੱਟੀ ਬੈਠੇ ਨੇ, ਜਿਹੜੇ ਅੱਜ ਇਹ ਵੱਡੇ ਪੰਥਕ ਮੰਨਦੇ ਪਏ ਨੇ ਵੀ ਦੂਜਿਆਂ ਦਾ ਮੈਂ ਪੰਥਕ ਹਾਂ, ਦੂਜਿਆਂ ਦਾ ਮੈਂ ਪੰਥਕ ਹਾਂ, ਦੂਜਿਆਂ ਦਾ ਮੈਂ ਪੰਥਕ ਹਾਂ, ਇਹਨਾਂ ਪੰਥਕਾਂ ਨੂੰ ਇੱਕ ਗੱਲ ਮੈਂ ਜ਼ਰੂਰ ਪੁੱਛਣੀ ਚਾਹੁੰਦਾ ਵੀ ਜਿਹੜੇ ਉਹ ਅੰਦਰ ਨੇ ਅਠਾਰਾਂ ਅਠਾਰਾਂ ਸਾਲ ਤੋਂ ਉੱਤੇ ਬੈਠੇ, ਤੁਸੀਂ ਉਹਨਾਂ ਦੀ ਗੱਲ ਕਿਉਂ ਨਹੀਂ ਕਰਦੇ? ਉਹਨਾਂ ਦੇ ਫਾਰਮ ਕਿਉਂ ਨਹੀਂ ਭਰਦੇ ਬਈ? ਫਾਰਮ ਉਹਨਾਂ ਦੇ ਭਰੋ ਨਾ, ਉਹਨਾਂ ਦੇ ਭਰੋ ਨਾ, ਕਿਉਂ ਨਹੀਂ ਭਰਦੇ ਤੁਸੀਂ? ਜੇ ਇੱਕ ਕੇਜਰੀਵਾਲ ਦੇ ਪਰਚਾ ਕੱਟਿਆ ਤੇ ਕੇਜਰੀਵਾਲ ਬਾਹਰ ਆ ਸਕਦਾ ਹੈ, ਤੇ ਕੀ ਗੱਲ ਜਿੱਤ ਕੇ ਉਹ ਨਹੀਂ ਬਾਹਰ ਆ ਸਕਦੇ? ਉਹ ਵੀ ਆ ਸਕਦੇ ਨੇ, ਪਰ ਉਹਨਾਂ ਦੀ ਉਹਨਾਂ ਦੀ ਗੱਲ ਨਹੀਂ ਕਰਦਾ ਕੋਈ ਵੀ, ਉਹਨਾਂ ਦੀ ਗੱਲ ਨਹੀਂ ਕੋਈ ਵੀ ਕਰਦਾ। ਜਿਨ੍ਹਾਂ ਦੇ ਅੱਜ ਘਰ ਉੱਜੜੇ ਪਏ ਨੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਗੋਡੇ ਗੋਡੇ ਘਾਹ ਹੈ, ਤੇ ਜਿਹੜੇ ਅੱਜ ਇਹ ਪੰਥਕ ਵਾਲੇ ਆਂਹਦੇ ਨੇ ਵੀ ਅਸੀਂ ਪੰਥਕ ਹਾਂ, ਤਾਂ ਜਿੱਦਣ ਮੁਹਾਲੀ ਧਰਨਾ ਸੀ ਇਹ ਕੋਈ ਨਹੀਂ ਉੱਥੇ ਗਏ, ਇਹ ਕੋਈ ਨਹੀਂ ਉੱਥੇ ਗਏ ਧਰਨੇ ਤੇ। ਭਾਈ ਰਾਜੂਆਣੀਏ ਦੇ ਘਰ ਜਾ ਕੇ ਵੇਖ ਲਵੋ, ਗੋਡੇ ਗੋਡੇ ਘਾਹ ਉੱਗਿਆ ਖੜਾ, ਕਾਰ ਦੇ ਵਿੱਚੋਂ ਦੀ ਘਾਹ ਨਿਕਲਿਆ ਖੜਾ। ਤੇ ਜਿਹੜਾ ਹੈਗਾ ਏ ਭਾਈ ਵਾਰਾ, ਵਾਰੇ ਦੇ ਸਾਰੇ ਜੀ ਖਤਮ ਹੋ ਗਏ ਨੇ, ਕਿ ਇਕੱਲੀ ਲੜਕੀ ਰਹਿ ਗਈ ਹੁੰਦੀ ਇਕੱਲੀ ਦੱਸਦੇ ਨੇ, ਤੇ ਨੌਜਵਾਨ ਸੀ ਤੇ ਅੱਜ ਬਜ਼ੁਰਗ ਹੋਏ ਪਏ ਨੇ ਅੰਦਰ। ਉਹਨਾਂ ਦੀ ਕੋਈ ਗੱਲ ਨਹੀਂ ਕਰਦਾ, ਉਹਨਾਂ ਦੀ ਗੱਲ ਕਰਦਾ ਕੋਈ? ਉਹਨਾਂ ਦੀ ਥਾਂ ਤੇ ਤਾਂ ਕਿਸੇ ਨੇ ਧਰਨਾ ਨਹੀਂ ਜਾ ਕੇ ਦਿੱਤਾ ਚੱਜ ਨਾਲ। ਮੈਂ ਅੱਜ ਮੇਰੀ ਗੱਲਾਂ ਕੌੜੀਆਂ ਲੱਗਣਗੀਆਂ ਜ਼ਰੂਰ। ਅੰਮ੍ਰਿਤਪਾਲ ਵੀ ਉੱਥੇ ਗਿਆ ਹੈ ਤੇ ਦਫ਼ਤਰ ਬਣਾ ਕੇ ਤੇ ਅੱਖਾਂ ਪੂੰਝ ਕੇ ਦੇ ਕੇ ਗੇੜਾ ਤੇ ਇਹ ਵੀ ਆ ਗਿਆ ਤੇ ਦਸ ਦਿਨ ਹੀ ਟਿਕ ਕੇ ਬੈਠਾ ਉੱਥੇ। ਇਹਨਾਂ ਨੂੰ ਤਾਂ ਆਪਦੀ ਖਾਲਸਾ ਵੀਰ ਚਲਾਉਣ ਦਾ ਮਸਲਾ ਸੀ ਵੀ ਜੇ ਉਹ ਬੇਈਮਾਨ ਸਾਡੇ, ਅਸੀਂ ਸਾਰੇ ਹੀ ਆ ਜਿਹੜੇ ਅਸੀਂ ਆਨੇ ਨਾ ਅਸੀਂ ਪੰਥਕ ਆ, ਅਸੀਂ ਪੰਥਕ ਕੋਣੀ, ਅਸੀਂ ਬੇਈਮਾਨ ਸਾਰੇ ਹੀ ਆ। ਅੰਮ੍ਰਿਤਪਾਲ ਨੂੰ ਇਹ ਸੀ ਵੀ ਜੇ ਵਾਰਾ ਸਿੰਘ ਹਰੀ ਬਾਹਰ ਆ ਗਏ, ਜੇ ਦੂਜੇ ਤੀਜੇ ਬਾਹਰ ਆ ਗਏ ਤੇ ਸਾਡੀ ਜਿਹੜੀ ਛਵੀ ਗਵੀਜ ਜਾਣੀ। ਜਿਹੜੀ ਗੱਲ ਉੱਥੇ ਨਹੀਂ ਬੈਠੇ, ਟਿਕ ਕੇ ਨਹੀਂ ਬੈਠੇ ਉੱਥੇ, ਨਹੀਂ ਉੱਥੇ ਟਿਕ ਕੇ ਬਹਿੰਦੇ, ਉੱਥੇ ਦਿੰਦੇ ਧਰਨੇ। ਇੱਕ ਮਾਮੂਲੀ ਬੰਦੇ ਤੇ ਪੁਲਿਸ ਲੈ ਗਈ ਫੜ ਕੇ, ਉਹਦੇ ਮਗਰ ਇਹਨਾਂ ਤਾਮਝਾਮ ਇਕੱਠਾ ਕਰਕੇ ਤੇ ਇਹ ਲੈ ਗਏ ਉਹਨੂੰ ਛਡਾਉਣ ਲਈ, ਤੇ ਉਹਨਾਂ ਦੇ ਮਗਰ ਇੱਕ ਮਹੀਨਾ ਵੀ ਉੱਥੇ ਟਿਕ ਕੇ ਨਹੀਂ ਬੈਠੇ। ਕਿਉਂ ਨਹੀਂ ਬੈਠੇ? ਆ ਸਿਮਰਨਜੀਤ ਮਾਨ ਨਹੀਂ ਬੈਠਾ ਉੱਥੇ, ਦਫ਼ਤਰ ਆਪਦੇ ਬਣਾ ਕੇ ਆ ਗਏ ਜੇ ਅਸੀਂ ਆਪਦੇ ਬੰਦੇ ਭਾਏ ਨੇ, ਬੰਦੇ ਲੋਕਾਂ ਨੇ ਕੀ ਕਰਨੇ ਸੀ? ਫੋਟੇ ਤੇ ਰਗੜ ਕੇ ਲਾਉਣੇ ਸੀ ਬੰਦੇ ਲੋਕਾਂ ਨੇ। ਜੇ ਉੱਥੇ ਇਹੋ ਹੀ ਅੰਮ੍ਰਿਤਪਾਲ ਉੱਥੇ ਬਹਿੰਦਾ ਜਾ ਕੇ ਗੋਡੀ ਮਾਰ ਕੇ, ਤਾਂ ਮੁਲਕ ਦਾ ਉੱਥੇ ਗੜ੍ਹ ਆ ਜਾਣਾ ਸੀ। ਉੱਥੇ ਨਹੀਂ ਬੈਠੇ, ਇਸੇ ਕਰਕੇ ਨਹੀਂ ਬੈਠੇ ਵੀ ਜੇ ਅਸੀਂ ਉੱਥੇ ਬਹਿ ਗਏ ਤੇ ਉਹ ਕੱਲ੍ਹ ਨੂੰ ਬਾਹਰ ਆ ਗਏ ਤੇ ਫਿਰ ਸਾਡੀ ਛਵੀ ਗਵੀਜ ਜਾਏਗੀ। ਇਹ ਸਾਰੇ ਇੱਕ ਦੂਜੇ ਦੇ ਗਿਣੇ ਦੁਸ਼ਮਣ ਆ। ਗੱਲਾਂ ਮੇਰੀਆਂ ਕੌੜੀਆਂ ਲੱਗਣੀਆਂ ਕਈਆਂ ਨੂੰ। ਕੋਈ ਪੰਥਕ ਨਹੀਂ, ਇਹ ਆਪੋ ਆਪਣੇ ਘਰ ਦੇ ਜਿਹੜੇ ਮਸਲੇ ਸਵਾਰਦੇ ਨੇ।
ਠੀਕ ਹੈ, ਠੀਕ ਹੈ, ਚਿੱਟਾ ਛਡਾਇਆ, ਅੰਮ੍ਰਿਤ ਛਕਾਇਆ, ਚੰਗੀ ਗੱਲ ਆ, ਮਾੜੀ ਗੱਲ ਨਹੀਂ, ਬਹੁਤ ਚੰਗੀ ਗੱਲ ਹੈ। ਪਰ ਜਿਹੜੀਆਂ ਸੋਚਣ ਵਾਲੀਆਂ ਗੱਲਾਂ ਨਾ, ਅੱਜ ਹੁਣ ਮੈਂ ਤੁਹਾਨੂੰ ਉਹ ਦੱਸੀ ਜਾਂਦਾ ਵੀ ਅੱਜ ਹੁਣ ਕਿੰਨੇ ਤਿਆਰ ਕਿੰਨੇ ਤਿਆਰ ਹੋ ਗਏ ਨੇ। ਅਜੇ ਤਾਂ ਪ੍ਰਧਾਨ ਮੰਤਰੀ ਬਾਜੇ ਕੇ ਆ, ਤੇ ਜਿਹੜੇ ਦੂਜੇ ਗਿਆਰਾਂ ਬਾਰਾਂ ਬੰਦੇ ਨੇ, ਉਹਨਾਂ ਦੇ ਵੀ ਪਰਿਵਾਰਾਂ ਨੇ ਆਖਣਾ ਅਸੀਂ ਵੀ ਕਾਗਜ਼ ਭਰਨੇ ਆ, ਉਹਨਾਂ ਦੇ ਵੀ ਭਰ ਦਿਓ। ਆ ਇਹਨਾਂ ਨੇ ਅਕਾਲੀਆਂ ਨੇ ਇੱਕ ਬੀਬੀ ਉੱਥੋਂ ਲੈ ਆਂਦੀ, ਪੰਥਕ ਬਣਾ ਗਈ, ਉਹਦੇ ਵੀ ਭਰ ਦਿਓ। ਪੰਥ ਪੰਥਨ ਦਾ ਮਤਲਬ ਹੁੰਦਾ ਵੀ ਜਿਹੜਾ ਕੌਮ ਦੀ ਖਾਤਰ ਬੋਲੇ। ਜਿਹੜੇ ਸਿੰਘ ਅੰਦਰ ਵਿਚਾਰੇ ਫਸੇ ਬੈਠੇ ਨੇ, ਜਿਨ੍ਹਾਂ ਨੇ ਹਰਿਮੰਦਰ ਸਾਹਿਬ ਦਾ ਬਦਲਾ ਲਿਆ, ਜਿਨ੍ਹਾਂ ਨੇ ਬੇਅੰਤੇ ਨੂੰ ਗੱਡੀ ਚਾੜਿਆ, ਠੀਕ ਹੈ, ਉਹਨਾਂ ਦੀ ਸਪੋਰਟ ਕਰਨ, ਉਹਨਾਂ ਦੇ ਡਟ ਕੇ ਕਰਨ, ਉਹ ਪੰਥਕ ਨੇ। ਅਸੀਂ ਜੀ ਸੇਵਾ ਕਰਨੀ ਚਾਹੁੰਦੇ ਹਾਂ। ਯਾਰ ਸੇਵਾ ਤੁਸੀਂ ਜਿੱਤ ਕੇ ਐਮ ਐਲ ਏ ਮੰਤਰੀ ਬਣ ਕੇ ਕਰਨੀ ਚਾਹੁੰਦੇ, ਤੁਸੀਂ ਉਂਝ ਨਹੀਂ ਕਰ ਸਕਦੇ ਸੇਵਾ? ਉਂਝ ਵੀ ਕਰ ਸਕਦੇ ਜੀ। ਅੰਮ੍ਰਿਤਪਾਲ ਜਦੋਂ ਆਇਆ ਕੋਈ ਮੰਤਰੀ ਸੀ? ਅੰਮ੍ਰਿਤਪਾਲ ਜਦੋਂ ਆਇਆ ਕੋਈ ਐਮ ਐਲ ਏ ਸੀ? ਕੁਛ ਨਹੀਂ ਸੀ ਨਾ। ਤੇ ਹੁਣ ਇਹ ਸਿਰਫ ਪਤਾ ਕੀ ਗੱਲ ਏ, ਆਪੋ ਆਪਣੇ ਸਾਰੇ ਘਰਾਂ ਦੇ ਢੰਗ ਸਵਾਰਦੇ ਨੇ। ਹਰ ਇੱਕ ਚੁੰਮਾ ਲਾਉਣ ਨੂੰ ਫਿਰਦਾ ਵੀ ਲੋਕ ਨਾ ਪਹਿਲੋਂ ਇਲੈਕਸ਼ਨ ਲੜਨ ਦਾ ਨਾਂ ਲੈਂਦੇ ਨਾ ਲੋਕ ਇਲੈਕਸ਼ਨ ਲੜਨ ਦਾ, ਤੇ ਅਗਲਾ ਆਂਹਦਾ ਸੀ ਯਾਰ ਇਹ ਕਰੋੜਾਂ ਰੁਪਈਆ ਖਰਚਾ ਆਉਣਾ। ਤੇ ਹੁਣ ਲੋਕਾਂ ਨੇ ਬਣਾ ਲਿਆ ਪਖੰਡ ਵੀ ਲੋਕ ਪੈਸੇ ਦੇ ਦੇਣਗੇ, ਲੋਕ ਫੰਡ ਦੇ ਦੇਣਗੇ। ਸਮਝੇ ਗੱਲ? ਜਿਹੜੀ ਗੱਲ ਉਹ ਪੰਥਕ ਬਣ ਬਣ ਨਿਕਲਦੇ ਤੁਰੇ ਆਉਂਦੇ ਨੇ। ਤੇ ਜਿਹੜਾ ਅੰਦਰ ਜੇਲ੍ਹ 'ਚ ਕੋਈ ਵੀ, ਉਹਨੂੰ ਪੁਲਿਸ ਨੇ ਬਾਹਰ ਨਹੀਂ ਆਉਂਦਾ, ਜਿਹਨੂੰ ਮਰਜ਼ੀ ਤੁਸੀਂ ਜਿਤਾ ਲਓ। ਲੈ ਮੈਂ ਵਾਅਦੇ ਨਾਲ ਗੱਲਾਂ ਨਾ ਪਿਆ, ਅੰਮ੍ਰਿਤਪਾਲ ਨੂੰ ਇਹਨਾਂ ਸਹੁੰ ਨਹੀਂ ਚੁੱਕਣ ਦੇਣੀ, ਕਦੇ ਵੀ ਨਹੀਂ ਚੁੱਕਣ ਦੇਣੀ, ਸਵਾਲ ਹੀ ਨਹੀਂ ਪੈਦਾ, ਜਿੱਥੇ ਮਰਜ਼ੀ ਚਲੇ ਜਾਣ। ਹਾਈ ਕੋਰਟ ਇਹਨਾਂ ਦੀ, ਸੁਪਰੀਮ ਕੋਰਟ ਇਹਨਾਂ ਦੀ, ਕੋਰਟਾਂ ਸਾਰੀਆਂ ਇਹਨਾਂ ਦੀਆਂ ਨੇ, ਆਪਣੀਆਂ ਥੋੜ੍ਹੀਆਂ ਨੇ ਕੋਰਟਾਂ, ਸਾਰੀਆਂ ਇਹਨਾਂ ਦੀਆਂ ਕੋਰਟਾਂ ਨੇ। ਆਪਾਂ ਨੂੰ ਕਿਹਨੇ ਪੁੱਛਣਾ? ਆਪਾਂ ਨੂੰ ਕਿਹਨੇ ਪੁੱਛਣਾ? ਸੋ ਇਹ ਬੇਨਤੀਆਂ ਨੇ ਵੀ ਇਹ ਲੋਕਾਂ ਨੂੰ ਇਹ ਅਪੀਲ ਹੈ ਵੀ ਭਰਾਓ ਸੋਚੋ ਸਮਝੋ, ਸਰਕਾਰਾਂ ਉਹ ਬਣਾਓ ਜਿਹੜੀਆਂ ਸਰਕਾਰਾਂ ਥੱਲੇ ਵੀ ਨੇ ਤੇ ਉੱਤੇ ਵੀ ਉਹ ਸਰਕਾਰ ਬਣਾਓ ਜਿਹੜੀ ਉੱਤੇ ਆ, ਜੇ ਕੁਛ ਭਲਾ ਚਾਹੁੰਦੇ ਹੋ ਤਾਂ। ਨਹੀਂ ਤਾਂ ਇਹ ਅਸੀਂ ਅਸੀਂ ਗਲਤ ਪਹੀਆ ਗੇੜ ਲਿਆ ਇਹ ਜਿਹੜਾ। ਤੇ ਬਾਕੀ ਬਈ ਸ਼ੌਂਕ ਦੀਆਂ ਮੰਗਾਂ ਨੇ ਕੋਈ, ਜੇ ਉਹਨੇ ਆਪਾਂ ਚਲੋ ਕਹਿ ਤਾਂ ਦਿੰਦੇ ਆ ਵੀ ਅੰਮ੍ਰਿਤਪਾਲ ਨੇ ਉਹ ਮੁੰਡਾ ਲੱਗਿਆ ਫੜ ਕੇ, ਪੁਲਿਸ ਲੈ ਗਈ ਫੜ ਕੇ, ਕੁੱਟਿਆ ਉਹਨੂੰ, ਉਹ ਗਿਆ ਪੁਲਿਸ ਦੇ ਕੋਲੇ। ਉੱਥੇ ਜੇ ਨਾ ਇਹਨਾਂ ਤਾਮਝਾਮ ਇਕੱਠਾ ਕਰਦੇ, ਨਾਲ ਜਾਂਦੇ ਉੱਥੇ ਇਕੱਠਾ ਕਰਕੇ, ਜੇ ਰੱਬ ਨਾ ਕਰੇ ਉੱਥੇ ਪੁਲਿਸ ਗੋਲੀ ਚਲਾ ਦਿੰਦੀ ਤੇ ਉੱਥੇ ਕਿੰਨਾ ਮੁਲਕ ਮਰਨਾ ਸੀ। ਉੱਥੇ ਤਾਂ ਪੰਜਾਬ ਪੁਲਿਸ ਦੇ ਸ਼ਾਬਾਸ਼ ਤੇ ਜਿਹਨਾਂ ਗੋਲੀ ਨਹੀਂ ਚਲਾਈ। ਤਾਂ ਜੇ ਉਹ ਛੱਡਿਆ ਹੀ ਛੱਡਿਆ ਤੇ ਅਗਲੇ ਦਿਨ ਫੇਰ ਇਹ ਉੱਥੇ ਤਾਮਝਾਮ ਇਕੱਠਾ ਕਰਕੇ ਲੈ ਗਏ, ਕੀ ਲੋੜ ਸੀ? ਸੋ ਗੱਲ ਆ ਇਹ ਸਰਕਾਰ ਨੇ, ਸਰਕਾਰ ਕਮਲੀ ਨਹੀਂ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਚੱਲਣਾ ਬੜਾ ਜ਼ਰੂਰੀ। ਹੁਣ ਉਹ ਗੱਲ ਲੋਕ ਮੂੰਹ ਦੇ ਆਂਦੇ ਪੈਣਾ ਵੀ ਹੁਣ ਸਹੁੰ ਕਿਵੇਂ ਚੱਕੇਗਾ, ਉਸੇ ਧਰਮ ਦੀ ਉਸੇ ਉਸੇ ਦੀ ਸਹੁੰ ਖਾਣੀ ਜਾ ਕੇ, ਤੇ ਸਹੁੰ ਇਹਨਾਂ ਚੁੱਕਣ ਨਹੀਂ ਦੇਣੀ, ਨਹੀਂ ਚੁੱਕਣ ਦੇਣੀ। ਵੇਖੋ ਜੇ ਕੋਈ, ਜੇ ਬਿੱਟੂ ਨੇ ਕਿਹਾ ਵੀ ਅੰਮ੍ਰਿਤਪਾਲ ਦੇ ਪਰਿਵਾਰ ਨਾਲ ਸਮਝੌਤਾ ਕਰਨਾ, ਅੰਮ੍ਰਿਤਪਾਲ ਦੇ ਪਰਿਵਾਰ ਨਾਲ ਸਮਝੌਤਾ ਕਰ ਲੈਣ, ਸਮਝੌਤਾ ਤੇ ਉਹ ਭਾਵੇਂ ਮਤਲਬ ਦੂਜਾ ਵੀ ਕੋਈ ਜਿੰਦੇ ਨਾਲ ਜਾਨ ਛਡਾ ਦੇਵੇ, ਨਹੀਂ ਤੇ ਉਂਝ ਨਹੀਂ, ਜੋ ਮਰਜ਼ੀ ਹੋ ਜਾਏ। ਸਮਝੇ ਗੱਲ? ਤੇ ਮਿਹਰਬਾਨੀ ਕਰਕੇ ਲੋਕਾਂ ਨੂੰ ਇਹ ਅਪੀਲ ਹੈ ਵੀ ਥੋੜ੍ਹਾ ਜਿਹਾ ਸੋਚ ਸਮਝ ਕੇ ਚੱਲੋ, ਐਵੇਂ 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 ਸੀਟਾਂ ਨਾ ਗਵਾਈ ਜੋ, ਐਵੇਂ ਇੰਨੇ ਕਰੋੜਾਂ ਰੁਪਈਏ ਖਰਚੇ ਨਾ ਕਰੀ ਜੋ। ਪਹਿਲੋਂ ਬੰਦਾ ਵੇਖੋ ਵੀ ਉਹਨੂੰ ਪੁਲਿਸ ਬਾਹਰ ਆਉਣ ਦੇਗੀ ਨਹੀਂ, ਇਹਨਾਂ ਬਾਹਰ ਆਉਣ ਦੇਣਾ। ਨਾ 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 ਨਾ, ਸਾਲ ਸਾਲ ਦੀ ਪਹਿਲੀ ਗੱਲ ਤਾਂ ਹੈਗੀ ਹੈ, ਜਿਹੜੇ ਬੰਦੇ ਅੰਦਰ ਨੇ ਨਾ, ਇਹਨਾਂ ਨੇ ਬੰਦੇ ਬਾਹਰ ਆਉਣ ਹੀ ਨਹੀਂ ਦੇਣੇ। ਸਤਾਈ ਤੱਕ ਇਹਨਾਂ ਨੇ ਬੰਦੇ ਬਾਹਰ ਹੀ ਨਹੀਂ ਆਉਣ ਦੇਣੇ। ਇਹਨਾਂ ਨੂੰ ਖੁਦ ਨੂੰ ਪਤਾ ਵੀ ਸਤਾਈ ਦੇ ਵਿੱਚ ਜਾ ਕੇ ਸਾਡੀ ਸਰਕਾਰ ਨਹੀਂ ਕਿਸੇ ਦੀ ਬਣਨੀ। ਜੇ ਇਹ ਬੰਦੇ ਅੰਮ੍ਰਿਤਪਾਲ ਦੀ ਟੋਲਾ ਸਾਰਾ ਬਾਹਰ ਆਉਂਦਾ ਤਾਂ ਤਾਂ ਪੰਜਾਬ ਦੇ ਵਿੱਚ ਹਾਹਾਕਾਰ ਮੱਚ ਜਾਣੀ ਤੇ ਸਾਨੂੰ ਤਾਂ ਪੁੱਛਣਾ ਹੀ ਕਿਸੇ ਨਹੀਂ ਗਾ। ਇਹਨਾਂ ਨੂੰ ਕੋਈ ਇਤਬਾਰ ਨਹੀਂ ਹੋ ਸਕਦਾ, ਚੁੱਕ ਚੁਕਾ ਕੇ ਕਿਤੇ ਕਾਲੇ ਪਾਣੀ ਲਿਜਾ ਕੇ ਸੁੱਟ ਦੇਣਾ। ਇਹਨਾਂ ਨੂੰ ਸਰਕਾਰ ਮਰਵਾਉਣ ਤੱਕ ਵੀ ਲਿਜਾ ਸਕਦੀ ਹੈ। ਇਹ ਮਨ ਦਾ ਖਿਆਲ ਹੈ ਲੋਕਾਂ ਦਾ। ਜਿਹੜੇ ਲੀਡਰ ਹੁੰਦੇ ਨਾ, ਇਹ ਮੌਕੇ ਤੇ ਆ ਕੇ ਆਪਦਾ ਪੁੱਤਰ ਵੀ ਮਰਵਾ ਦਿੰਦੇ ਨੇ, ਪੁੱਤਰ ਹੀ ਮਰਵਾ। ਹੁਣ ਜਿਹੜਾ ਅੰਮ੍ਰਿਤਪਾਲ ਏ, ਇਹਨੂੰ ਇਹ ਚਾਰ ਤਿੰਨ ਲੱਖ ਪਚਾਨਵੇਂ ਹਜ਼ਾਰ ਵੋਟ ਨਾਲ ਜਿੱਤਿਆ ਪਿਆ, ਤੁਸੀਂ ਗਿਣ ਲਓ। ਤੇ ਸਰਕਾਰ ਨੂੰ ਠੰਡਾ ਥੋੜ੍ਹਾ ਕੱਢਦਾ ਪਿਆ, ਸਰਕਾਰ ਨੂੰ ਸਰਾਸਰ ਦਿਸੀ ਜਾਂਦਾ ਵੀ ਸਤਾਈ ਦੇ ਵਿੱਚ ਇਹਨੇ ਜਿੰਨੇ ਬੰਦੇ ਖਿਲਾਰਤੇ ਸਾਰੇ ਜਿੱਤ ਜਾਣਗੇ। ਤੇ ਗੱਲ ਵੀ ਐਵੇਂ ਹੀ ਹੋਣੀ ਹੈ, ਭਾਵੇਂ ਸਰਕਾਰ ਉਹਨਾਂ ਨੂੰ ਚੱਲੇ ਤੇ ਭਾਵੇਂ ਨਾ ਚੱਲੇ, ਲੋਕਾਂ ਨੇ ਬਣਾ ਦੇਣੀ ਹੈ। ਅੱਗੇ ਵੀ ਇੱਕ ਵਾਰ ਐਵੇਂ ਚੱਕਰ ਚੱਲਿਆ ਸੀ ਜਦੋਂ ਅੱਤਵਾਦ ਦਾ ਦੌਰ ਸੀ। ਅੱਤਵਾਦ ਦੇ ਦੌਰ ਦੇ ਵਿੱਚ ਕੀ ਹੋਇਆ, ਉਹਨਾਂ ਬੰਦਿਆਂ ਨੇ ਫਾਰਮ ਭਰ ਦਿੱਤੇ ਜਿਹੜੇ ਬੰਦੇ ਲੋਕਾਂ ਤੋਂ ਪੈਸੇ ਮੰਗਦੇ ਸੀ, ਜਿਹੜੇ ਬੰਦੇ ਫਰੌਤੀਆਂ ਖਾਂਦੇ ਸੀ, ਉਹਨਾਂ ਬੰਦਿਆਂ ਨੇ ਪੈਸੇ ਭਰ ਦਿੱਤੇ। ਵੋਟਾਂ ਪਾਉਣ ਦੇ ਵੇਖ ਲਿਆ ਤਾਂ ਸਰਕਾਰ ਨੂੰ ਦੱਸਿਆ ਵੀ ਇਹਦਾ ਕੰਮ ਖਰਾਬ ਹੁੰਦਾ ਤੇ ਸਰਕਾਰ ਨੇ ਬਾਈਕਾਟ ਕਰਤਾ, ਕੈਂਸਲ ਕਰਤੀਆਂ ਵੋਟਾਂ। ਤੇ ਹੁਣ ਵੀ ਸਰਕਾਰ ਨੂੰ ਇਹ ਚੀਜ਼ ਦਿਖਦੀ ਪਈ, ਜਿਹੜੀ ਗੱਲੋਂ ਅੰਮ੍ਰਿਤਪਾਲ ਨੂੰ, ਜੇ ਅੰਮ੍ਰਿਤਪਾਲ ਸਹੁੰ ਚੁੱਕ ਲੈਂਦਾ ਤਾਂ ਮੈਂਬਰ ਬਣ ਗਿਆ, ਸਮਝ ਗਏ ਗੱਲ, ਫਿਰ ਤਾਂ ਪੂਰਾ ਪੱਕਾ ਹੀ ਕਿੱਲ ਠੋਕ ਹੋ ਗਈ ਨਾ। ਅਜੇ ਤਾਂ ਹੁਣ ਇੱਕ ਰੌਲਾ ਹੀ ਪੈਂਦਾ ਪਿਆ ਨਾ ਵੀ ਜਿੱਤਿਆ ਜਿੱਤਿਆ ਜਿੱਤਿਆ, ਜੇ ਸਹੁੰ ਤਾਂ ਨਹੀਂ ਚੁੱਕੀ, ਸਹੁੰ ਤਾਂ ਨਹੀਂ ਚੁੱਕੀ। ਤੇ ਸਹੁੰ ਚੁੱਕਣ ਤੋਂ ਪਹਿਲੋਂ ਪਹਿਲੇ ਉਹਨਾਂ ਨੇ ਆਖਣਾ ਵੀ ਇਹਨੂੰ ਐਵੇਂ ਕਰ ਕੁਰ ਕੇ ਦੋ ਮਹੀਨੇ ਟਪਾ ਦਿਓ ਤੇ ਦੋ ਮਹੀਨਿਆਂ ਬਾਅਦ ਡਿਸਚਾਰਜ ਕਰ ਦੇਣਾ, ਕਿਉਂਕਿ ਝਾੜੂ ਵੀ ਨਹੀਂ ਚਾਹੁੰਦਾ ਤੇ ਬੀਜੇਪੀ ਨਹੀਂ ਵੀ ਚਾਹੁੰਦੀ।
ਹਾਂ, ਬਿੱਟੂ ਸਮਝੌਤਾ ਕਰ ਜੇ ਇਹਦੇ ਮਾਂ ਪਿਓ ਨਾਲ, ਕੋਈ ਅੰਦਰੇ ਖਾਤੇ ਗੱਲਬਾਤ ਕਰ ਲੈਣ ਤੇ ਸਹੁੰ ਚੁੱਕ ਜੇ, ਗੱਲ ਵੱਖਰੀ ਏ। ਨਹੀਂ ਤੇ ਇਹਨਾਂ ਨੂੰ ਕਿਸੇ ਨੂੰ ਪੁਲਿਸ ਨੇ ਬਾਹਰ ਨਹੀਂ ਆਉਣ ਦੇਣਾ। ਇਹ ਜਿੰਨੇ ਬੰਦੇ ਅੰਦਰ ਨੇ ਨਾ ਅਸਾਮ ਦੀ ਜੇਲ੍ਹ 'ਚ, ਇੱਕ ਵੀ ਬੰਦਾ ਨਹੀਂ ਬਾਹਰ ਆਉਣਾ। ਤੁਸੀਂ ਸੋਚ ਲਿਆ ਜੀ, ਸਰਕਾਰ ਦੇ ਜਿਹੜੇ ਜਿਹੜੇ ਸਰਕਾਰ ਨੇ, ਜਿਹੜੇ ਪਾਸੇ ਸਰਕਾਰ ਚੱਲ ਪਈ, ਜੇ ਇਹਨੂੰ ਕੱਢਣਾ ਹੁੰਦਾ ਤਾਂ ਇਹਨੂੰ ਉਦੋਂ ਹੀ ਕੱਢ ਦਿੰਦੇ। ਬਾਕੀ ਰਹਿ ਗਈ ਗੱਲ ਜਿਹੜੇ ਲੋਕਾਂ ਦਾ ਰੌਲਾ ਹੈ ਮਗਰੋਂ, ਜਿਹੜਾ ਲੋਕ ਬਾਹਰੋਂ ਰੌਲਾ ਪਾਈ ਜਾਂਦੇ ਨੇ ਖਾਲਿਸਤਾਨ ਦਾ, ਦੂਜਾ ਤੀਜਾ, ਜਦੋਂ ਇਦਾਂ ਦੇ ਨਾਅਰੇ ਲੱਗਣ ਲੱਗ ਪੈਂਦੇ, ਸਰਕਾਰ ਨੂੰ ਦੇਦਾ ਵੀ ਪੰਜਾਬ 'ਚ ਗਦਰ ਮੱਚੇਗਾ, ਰੌਲਾ ਚੱਲੇਗਾ, ਤੇ ਇਹਨੂੰ ਹੋਵੇ ਨਾ ਤੇ ਇਹਨੂੰ ਇੱਥੇ ਹੀ ਨੱਪ ਲਓ। ਗੌਰਮੈਂਟ ਨੇ ਆਉਣ ਵਾਲਾ ਸਮਾਂ ਲੰਮਾ ਸੋਚਣਾ ਹੈ, ਛੋਟਾ ਮੋਟਾ ਨਹੀਂ ਸੋਚਦੀ ਨਹੀਂ ਸਰਕਾਰ ਕਦੇ ਵੀ। ਹੋਰ ਜੀ ਬਾਬਿਓ, ਤੇ ਇਹ ਬਾਕੀ ਗੱਲ ਜਿਹੜੇ ਹੁਣੇ ਜਿਹੜੇ ਅੰਦਰ ਕੋਈ ਵੀ ਬੈਠਾ, ਜੇ ਉਹ ਬਾਹਰ ਇਲੈਕਸ਼ਨ ਲੜਦਾ ਨਾ, ਉਹਨੂੰ ਵੋਟ ਵੋਟ ਮੇਰੇ ਹਿਸਾਬ ਨਾਲ ਤੁਹਾਨੂੰ ਜਿਤਾਉਣ ਦਾ ਕੋਈ ਫਾਇਦਾ ਨਹੀਂ ਹੈਗਾ, ਇੱਕ ਰੁਪਈਏ ਦਾ ਫਾਇਦਾ ਨਹੀਂ ਹੈਗਾ। ਸਰਕਾਰ ਨੇ ਨਹੀਂ ਨਿਕਲ ਦੇਣਾ ਬਾਹਰ ਨੂੰ ਕਦੇ ਵੀ, ਨਾ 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 ਨਾ।
ਰਿਜ਼ਲਟ ਨਿਕਲਿਆ ਹੀ ਪਿਆ ਹੈ।
ਨਹੀਂ ਜੀ ਨਹੀਂ, ਅੰਮ੍ਰਿਤਪਾਲ ਨੂੰ ਨਹੀਂ ਨਿਕਲ ਦਿੰਦੇ। ਮੈਂ ਅੰਮ੍ਰਿਤਪਾਲ ਨਹੀਂ ਨਿਕਲ ਨਹੀਂ ਦੇਣਾ ਉਹਨਾਂ।
ਨਹੀਂ ਨਿਕਲਦੇ, ਨਹੀਂ ਦੇਣਾ। ਉਹ ਕੇਜਰੀਵਾਲ ਨਾਲ ਕੀ ਕਰ ਰਹੇ ਨੇ ਮੁੱਖ ਮੰਤਰੀ ਹੋ ਕੇ?
ਇਹ ਨਹੀਂ, ਮੇਰੀ ਗੱਲ ਸੁਣੋ ਨਾ, ਕੇਜਰੀ ਕੇਜਰੀਵਾਲ ਇੱਕ ਮੁੱਖ ਮੰਤਰੀ ਸੀ ਤੇ ਕੇਜਰੀਵਾਲ ਨੇ ਕੇਜਰੀਵਾਲ ਨੂੰ ਛੁੱਟੀ ਮਿਲ ਗਈ ਪ੍ਰਚਾਰ ਕਰਨ ਵਾਸਤੇ, ਮਿਲ ਗਈ ਨਾ, ਤੇ ਅੱਛਾ ਉਹ ਉਹ ਚਲਾ ਗਿਆ, ਅੰਦਰ ਗਿਆ ਚਲਾ, ਆਪਦੀ ਆਪਦੀ ਤਰੀਕ ਮਿਲੀ, ਉਹ ਤਰੀਕ ਤੇ ਗਿਆ ਚਲਾ।
ਨਹੀਂ, ਹਾਂ, ਉਹਦੇ ਨਾਲ ਰਿਟ ਪਾਤੀ।
ਅੰਮ੍ਰਿਤਪਾਲ ਨੇ ਆਪਦਾ ਪ੍ਰਚਾਰ ਕਰਨਾ, ਇਹ ਸਰਕਾਰ ਨੇ ਨਹੀਂ ਆਉਣ ਦਿੱਤਾ ਬਾਹਰ ਇਹਨੂੰ। ਹਾਈ ਕੋਰਟ, ਸੁਪਰੀਮ ਕੋਰਟ, ਸਾਰੀਆਂ ਕੋਰਟਾਂ ਹੈਗੀਆਂ ਸੀ ਨਾ, ਉਦੋਂ ਨਹੀਂ ਆਉਣ ਦਿੱਤਾ ਨਾ, ਇਸੇ ਕਰਕੇ ਨਹੀਂ ਆਉਣ ਦਿੱਤਾ।
ਹੂੰ ਹੂੰ
ਸਰਕਾਰ ਨੂੰ ਪਤਾ ਵੀ ਸਤਾਈ ਚ ਨੇ ਸਰਕਾਰ ਬਣ ਜਾਣੀ ਇਹਨਾਂ ਦੀ।
ਹੂੰ ਹੂੰ
ਸਰਕਾਰ ਨੂੰ ਸਾਰਾ ਪਤਾ ਵੀ ਜੇ ਇਹ ਬੰਦਾ ਬਾਹਰ ਆ ਗਿਆ ਨਾ ਤੇ ਸਤਾਈ 'ਚ ਸਰਕਾਰ ਬਣ ਜਾਣੀ ਹੈ,
ਬਿਲਕੁਲ ਬਿਲਕੁਲ।
ਤੇ ਹੋਵੇ ਨਾ ਤੇ ਇਹਨਾਂ ਨੂੰ ਪਹਿਲੋਂ ਹੀ ਨੱਪ ਲਓ ਕਿਸੇ ਤਰੀਕੇ ਨਾਲ।
ਨੱਪ ਲਓ।
ਤੇ ਹੁਣ ਵੀ ਜਿਹੜੇ ਬੰਦੇ, ਜਿਵੇਂ ਪ੍ਰਧਾਨ ਮੰਤਰੀ ਬਾਜੇਕੇ ਦਾ ਮੁੰਡਾ, ਉਹ ਅੰਦਰ ਕਾਗਜ਼ ਆਂਦਾ ਵੀ ਮੇਰੇ ਪਿਓ ਦੀ ਸਪੋਰਟ ਕਰੋ, ਸਪੋਰਟ ਕਰੋ, ਅਸੀਂ ਬੋਲੇ ਵੀ ਚਲੋ ਸਪੋਰਟ ਕਰੋ, ਪਰ ਮਤਲਬ ਇਹ ਚੀਜ਼ ਦਾ ਸਰਕਾਰ ਨੂੰ ਦੇ ਦਿੱਤਾ ਵੀ ਉੱਥੇ ਸਪੋਰਟ ਕਰਕੇ ਲੋਕ ਜਿਤਾ ਦਿੰਦੇ ਨੇ ਗਿੱਦੜਬਾਹਾ ਦੀ, ਜਿਤਾਉਣ ਦਾ ਫਾਇਦਾ ਕੀ ਜੇ ਸਰਕਾਰ ਨੇ ਬਾਹਰ ਹੀ ਨਹੀਂ ਆਉਣ ਦੇਣਾ ਤਾਂ।
ਆਹ ਭਰੋ। ਉਹਦਾ ਕੋਈ ਫਾਇਦਾ ਨਹੀਂ।
ਬਾਕੀ ਭਾਵੇਂ ਸੱਚਾ ਭਾਵੇਂ ਝੂਠਾ, ਜਿਹੜਾ ਤੂੰ ਏ ਮੈਂ ਆ,
ਹੂੰ
ਭਾਵੇਂ ਤੂੰ ਏ ਭਾਵੇਂ ਮੈਂ ਆ, ਮਤਲਬ ਇਹ ਚੀਜ਼ ਦਾ ਵੀ ਗਲਤ ਕੰਮ ਦਾ ਭਾਈ ਗਲਤੀ ਹੈ, ਅੱਗੋਂ ਭਾਈ ਸੋਚ ਸਮਝ ਕੇ ਪਾਓ, ਵੇਖੋ ਆਪਦਾ। ਪਰ ਜਿਹੜੇ ਬੰਦੇ ਅੰਦਰ ਅਸਾਮ ਦੀ ਜੇਲ੍ਹ ਦੇ ਵਿੱਚ ਨੇ, ਉਹ ਸਰਕਾਰ ਨੇ ਬਾਹਰ ਨਹੀਂ ਆਉਣ ਦੇਣੇ, ਜਿਹੜਾ ਮਰਜ਼ੀ ਜਿੱਤ ਜੇ, ਜੋ ਮਰਜ਼ੀ ਹੋ ਜੇ। ਇਹਨਾਂ ਨੂੰ ਇੱਕ ਸੌ ਇੱਕ ਪਰਸੈਂਟ ਮੈਂ ਵਕੀਲਾਂ ਦੀ ਵੇਂਹਦਾ ਪਿਆ ਸੀ, ਇੱਕ ਸੌ ਇੱਕ ਪਰਸੈਂਟ ਇਹਨਾਂ ਨੂੰ ਕਦੇ ਕਾਲੇ ਪਾਣੀ ਨਾ ਪਹੁੰਚਾ ਦੇਣਾ, ਕੋਈ ਇਤਬਾਰ ਨਹੀਂ ਇਹਨਾਂ ਦਾ।
ਹੂੰ।
ਜੇ ਇਹਨਾਂ ਬੀਜੇਪੀ ਨਾਲ ਸਮਝੌਤਾ ਨਾ ਨਾ ਹੋਇਆ ਇਹਨਾਂ ਦਾ ਅੰਮ੍ਰਿਤਪਾਲ ਕਾ ਪਰਿਵਾਰ ਦਾ, ਤਾਂ ਬਿਲਕੁਲ ਸਵਾਲ ਨਹੀਂ ਪੈਦਾ ਹੁੰਦਾ।
ਉਹ ਕਾਲੇ ਪਾਣੀ 'ਚ ਪਾਉਣਗੇ।
ਹਾਂ।
ਕਾਲੇ ਪਾਣੀ।